ਖੜ੍ਹ ਗਏ ਸਾਰਿਆਂ ਨੇ ਕਰ ਇੱਕ ਵਾਰੀ।
ਮੈਂ ਗੁਰਕਿਰਨਦੀਪ ਸਿੰਘ, Assistant Commissioner under training, Faridkot. ਅੱਜ ਇੱਥੇ ਫਰੀਦਕੋਟ ਦੀਆਂ ਜਿਹੜੀਆਂ ਆਪਣੀਆਂ ਸੁਸਾਇਟੀਜ਼ ਨੇ, ਉਹਨਾਂ ਵੱਲੋਂ ਹੈ ਨਾ ਤੇ ਦੇਸ਼ ਭਗਤ ਚੇਤਨ ਦੇਵ ਜੀ ਬੀਐਡ ਕਾਲਜ ਵਿੱਚ ਬਲੱਡ ਡੋਨੇਸ਼ਨ ਕੈਂਪ ਚਲਾਇਆ ਜਾ ਰਿਹਾ, ਜਿਸ ਦਾ ਕਿ ਮੇਨ ਸਰਦਾਰ ਸ਼ਹੀਦ ਭਗਤ ਸਿੰਘ ਜੀ ਨੂੰ ਯਾਦ, ਉਹਨਾਂ ਦੀ ਯਾਦ ਵਿੱਚ ਤੇ ਸਾਰੇ ਸ਼ਹੀਦਾਂ ਦੀ ਯਾਦ ਵਿੱਚ ਇੱਕ ਬਲੱਡ ਡੋਨੇਸ਼ਨ ਕੈਂਪ ਚਲਾਇਆ ਜਾ ਰਿਹਾ, ਜਿਹਦੇ ਵਿੱਚ ਬਲੱਡ ਡੋਨੇਟ ਕੀਤਾ ਜਾ ਰਿਹਾ ਵੱਡੇ ਪੱਧਰ ਤੇ। ਪਲੱਸ ਬਲੱਡ ਸੰਬੰਧੀ ਸਾਰੇ ਜਿਹੜੇ ਇੱਥੋਂ ਦੇ ਨਿਵਾਸੀ ਨੇ, ਉਹਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਅਸੀਂ ਮਤਲਬ ਕਿ ਐਫਰਟ ਕੀਤਾ ਹੈਗਾ ਕਿ ਇਸ ਕੈਂਪ ਦੇ ਨਾਲ ਨਾਲ ਅਸੀਂ ਨਸ਼ਿਆਂ ਵਿਰੋਧੀ ਵੀ, ਜੋ ਪੰਜਾਬ ਸਰਕਾਰ ਦੀ ਸਮੇਂ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਸੰਬੰਧੀ ਆਮ ਲੋਕਾਂ ਨੂੰ, ਆਮ ਯੂਥ ਨੂੰ ਜਾਗਰੂਕ ਕੀਤਾ ਜਾ ਸਕੇ ਤਾਂ ਕਿ ਉਹ ਨਸ਼ਿਆਂ ਤੋਂ ਦੂਰ ਜਾ ਸਕਣ ਤੇ ਪਲੱਸ ਜਿਹੜੇ ਕੋਈ ਐਡਿਕਟਸ ਨੇ ਹੈ ਨਾ, ਉਹਨਾਂ ਨੂੰ ਕਿਸੇ ਹਿਸਾਬ ਨਾਲ ਮੋਟੀਵੇਟ ਕੀਤਾ ਜਾਵੇ ਵੀ ਉਹ ਇਸ ਬਿਮਾਰੀ ਤੋਂ ਦੂਰ ਜਾਣ ਤੇ ਵੱਧ ਤੋਂ ਵੱਧ ਜਿਹੜੇ ਸਰਕਾਰ ਦੇ ਐਂਟੀ ਡਰੱਗ ਸੈਂਟਰ ਚੱਲ ਰਹੇ ਨੇ ਜਾਂ ਓਟ ਸੈਂਟਰ ਚੱਲ ਰਹੇ ਨੇ, ਉਹਨਾਂ 'ਚ ਜਾ ਕੇ ਆਪਦਾ ਇਲਾਜ ਕਰਵਾ ਸਕਣ। ਅਸੀਂ ਇਹ ਦੋ ਵੱਡੇ ਮਹਾਨ ਉਦੇਸ਼ ਲੈ ਕੇ ਅੱਜ ਦਾ ਇਹ ਕੈਂਪ ਲਾਇਆ ਹੈਗਾ, ਜਿਹਦੇ ਵਿੱਚ ਸਾਨੂੰ ਯੂਥ ਦਾ ਤੇ ਫਰੀਦਕੋਟ ਨਿਵਾਸੀਆਂ ਦਾ ਭਰਪੂਰ ਸਾਥ ਮਿਲ ਰਿਹਾ ਹੈਗਾ। ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਹੁਤ ਖੁਸ਼ ਹਾਂ ਇਸ ਐਫਰਟ ਤੋਂ। ਜਿਹੜੀ ਇਹ ਸੁਸਾਇਟੀ ਆਪਣੀ ਚੱਲ ਰਹੀ ਹੈ, ਇਹਨੇ ਬਹੁਤ ਵਧੀਆ ਕੰਮ ਕੀਤਾ। ਖਾਸ ਕਰਕੇ ਬੀਐਡ ਕਾਲਜ ਦੇ ਜਿਹੜੇ ਪ੍ਰਬੰਧਕ ਨੇ, ਇਹਨਾਂ ਦਾ ਵੀ ਬਹੁਤ ਵਧੀਆ ਐਫਰਟ ਹੈ ਕਿ ਇਸ ਤਰੀਕੇ ਦੇ ਹੋਰ ਵੀ ਅੱਗੇ ਜਿਹੜੇ ਪ੍ਰੋਗਰਾਮ ਚੱਲਣਗੇ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਪੂਰੀ ਪੂਰੀ ਸਪੋਰਟ ਕੀਤੀ ਜਾਏਗੀ। ਤੇ ਮੇਰੀ ਸ਼ਹਿਰ ਨਿਵਾਸੀਆਂ ਨੂੰ ਅਪੀਲ ਵੀ ਹੈ ਤੇ ਵੀ ਉਹ ਇਸ ਪਵਿੱਤਰ ਧਰਤੀ ਦੇ ਨਿਵਾਸੀ ਨੇ, ਉਹ ਵੱਧ ਤੋਂ ਵੱਧ ਅੱਗੇ ਵੱਧ ਚੜ੍ਹ ਕੇ ਜਿਹੜਾ ਆਪਣਾ ਬਲੱਡ ਡੋਨੇਟ ਕਰਨ, ਕਿਉਂਕਿ ਇੱਕ ਬਲੱਡ ਡੋਨੇਟ ਕਰਨਾ ਤੁਸੀਂ ਪਤਾ ਨਹੀਂ ਕਿੰਨੇ ਬੰਦਿਆਂ ਦੀ ਜਾਂ ਕਿੰਨੇ ਲੋੜਵੰਦਾਂ ਦੀ ਹੈਲਪ ਕਰ ਰਹੇ ਹੋ, ਉਹਨਾਂ ਦੀ ਜਾਨ ਬਚਾ ਰਹੇ ਹੋ, ਕਿਸੇ ਮਾਂ ਨੂੰ ਉਹਦਾ ਪੁੱਤ ਦੇ ਰਹੇ ਹੋ, ਕਿਸੇ ਪੁੱਤ ਨੂੰ ਉਹਦਾ ਪਿਓ ਦੇ ਰਹੇ ਹੋ ਨਾ। ਪਲੱਸ ਇਹਦੇ ਨਾਲ ਜਿਹੜਾ ਵੀ ਬੰਦਾ ਬਲੱਡ ਡੋਨੇਟ ਕਰਦਾ, ਉਹਦਾ ਵੀ ਆਪਣੇ ਆਪ 'ਚ ਇੱਕ ਉਹਦੇ ਵੀ ਹੈਲਥ ਬੈਨੀਫਿਟ ਹੁੰਦੇ ਜੋ ਪ੍ਰੂਵਨ ਨੇ ਰਿਸਰਚ ਦੁਆਰਾ। ਇਸ ਲਈ ਸਾਡੀ ਫਿਰ ਅਪੀਲ ਹੈ ਫਰੀਦਕੋਟ ਨਿਵਾਸੀਆਂ ਨੂੰ, ਵੱਧ ਤੋਂ ਵੱਧ ਬਲੱਡ ਡੋਨੇਟ ਕਰਨ ਅਤੇ ਨਸ਼ਾ ਵਿਰੋਧੀ ਜਿਹੜੀ ਐਕਟੀਵਿਟੀ ਆ, ਉਹਦੇ 'ਚ ਪ੍ਰਸ਼ਾਸਨ ਦਾ ਸਾਥ ਦੇਣ। ਧੰਨਵਾਦ।
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਦੇਸ਼ ਭਗਤ ਪੰਡਿਤ ਚੇਤਨ ਦੇਵ ਗਵਰਨਮੈਂਟ ਕਾਲਜ ਆਫ ਐਜੂਕੇਸ਼ਨ ਫਰੀਦਕੋਟ ਦੇ ਸਮੁੱਚੇ ਸਟਾਫ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਦੇ ਯਤਨ ਸਦਕਾ ਅੱਜ ਅਸੀਂ ਆਪਣਾ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਲਾਉਣ ਜਾ ਰਹੇ ਹਾਂ। ਸਾਡਾ ਇਹ ਲਗਾਤਾਰ ਚੌਥਾ ਖੂਨਦਾਨ ਕੈਂਪ ਹੈ ਜਿਹੜਾ ਕਿ ਅਸੀਂ ਲਾ ਰਹੇ ਹਾਂ। ਸਾਡੇ ਕੋਲ ਟੋਟਲੀ ਮਸਾਂ ਹੀ 200 ਵਿਦਿਆਰਥੀ ਨੇ, ਜਿਹਦੇ ਵਿੱਚੋਂ ਅੱਜ ਸਾਡੇ ਕੋਲ 30-35 ਵਿਦਿਆਰਥੀ ਜਿਹੜੇ ਉਹ ਖੂਨ ਦੇਣਗੇ। ਇੱਕ ਸਾਡਾ ਵਿਦਿਆਰਥੀ ਐਸਾ ਵੀ ਹੈ ਜਿਹੜਾ ਕਿ 14ਵੀਂ ਵਾਰ ਖੂਨ ਦੇਣ ਜਾ ਰਿਹਾ ਹੈ। ਸਾਡੇ ਅੱਜ ਸਟਾਫ ਮੈਂਬਰ ਵੀ ਖੂਨ ਡੋਨੇਟ ਕਰਨਗੇ। ਅੱਜ ਸਾਡੇ ਵਿੱਚ ਇਸ ਦਿਹਾੜੇ ਦੇ ਲਈ ਅਸੀਂ ਸਾਡੇ ਗੁਰਕਿਰਨ ਸਿੰਘ ਜੀ ਨੂੰ ਇੱਥੇ ਬੁਲਾਇਆ ਹੈ, ਪੀਸੀਐਸ ਅਫਸਰ ਨੇ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਉਹਨਾਂ ਨੂੰ ਇੱਥੇ ਬੁਲਾ ਕੇ। ਮੈਂ ਇਸ ਲਈ ਉੱਥੇ ਨਹੀਂ ਬੁਲਾਇਆ ਉਹਨਾਂ ਨੂੰ ਵੀ ਉਹ ਪੀਸੀਐਸ ਆਫੀਸਰ ਨੇ। ਮੇਨ ਕਾਰਨ ਇਹ ਹੈ ਕਿ ਖੂਨਦਾਨ ਦੀ ਜਿੰਨੀ ਵੈਲਿਊ ਉਹਨਾਂ ਨੂੰ ਪਤਾ ਹੈ, ਉਹ ਸ਼ਾਇਦ ਕਿਸੇ ਹੋਰ ਨੂੰ ਪਤਾ ਹੋਵੇ, ਕਿਉਂਕਿ ਮੈਂ ਉਹਨਾਂ ਨੂੰ ਪਰਸਨਲੀ ਤੌਰ ਤੇ ਜਾਣਦਾ। ਤਾਂ ਉਹਨਾਂ ਦਾ ਇੱਕ ਵਾਰੀ ਫਾਦਰ ਸਾਹਿਬ ਦਾ ਕੋਈ ਐਕਸੀਡੈਂਟ ਹੋ ਗਿਆ ਸੀ ਤੇ ਉਦੋਂ ਕਿਸੇ ਨੇ ਜਿਹੜਾ ਖੂਨ ਦੇ ਕੇ ਉਹਨਾਂ ਦੀ ਜਾਨ ਬਚਾਈ ਸੀ। ਤਾਂ ਸ਼ਾਇਦ ਐਸਾ ਵਿਅਕਤੀ ਜਿਹਦੇ ਕੋਲ ਚੀਜ਼ ਦੀ ਮੌਕੇ ਤੇ ਮਿਲੇ ਜਿੰਨੀ ਵੈਲਿਊ ਪਤਾ ਹੁੰਦੀ ਹੈ, ਤਾਂ ਸ਼ਾਇਦ ਸਾਨੂੰ ਨਹੀਂ ਪਤਾ। ਮੈਨੂੰ ਖੁਸ਼ੀ ਹੈ ਉਹਨਾਂ ਨੂੰ ਇੱਥੇ ਬੁਲਾ ਕੇ। ਉਹਨਾਂ ਦੇ ਨਾਲ ਹੀ ਮੈਂ ਸਾਡੇ ਵਿੱਚ ਅੱਜ ਸ਼੍ਰੀ ਉਮਿੰਦਰ ਸ਼ਰਮਾ ਜੀ ਵੀ ਆਏ ਨੇ, ਉਹਨਾਂ ਨੂੰ ਵੀ ਜੀਓ ਆਇਆਂ ਕਹਿੰਦਾ ਤੇ ਹੋਰ ਵੀ ਜਿੰਨੇ ਆਏ ਨੇ ਸਾਰਿਆਂ ਦਾ ਜੀਓ ਆਇਆਂ ਵੀ ਕਹਿੰਦਾ ਤੇ ਧੰਨਵਾਦ ਵੀ ਕਹਿੰਦਾ।
ਤੇ ਸਰ, ਜਿਹੜੇ ਆਮ ਲੋਕ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਰ, ਆਮ ਲੋਕਾਂ ਨੂੰ ਸੁਨੇਹਾ ਇਹ ਹੈ ਜੀ, ਖੂਨਦਾਨ ਹੈ ਜਿਹੜਾ ਜ਼ਰੂਰ ਕਰਨਾ ਚਾਹੀਦਾ। ਜਿਹੜਾ ਖੂਨਦਾਨ ਮਹਾਂਦਾਨ ਵਾਕਈ ਬਹੁਤ ਵੱਡੀ ਗੱਲ ਹੈ। ਖੂਨ ਸਾਡੇ ਵਿੱਚ ਰੀਸਾਈਕਲ ਦੁਬਾਰਾ ਹੋ ਜਾਣਾ ਹੈ, ਦੁਬਾਰਾ ਬਣ ਜਾਣਾ ਹੈ, ਐਸਾ ਕੁਛ ਨਹੀਂ ਹੈ ਵੀ ਨਹੀਂ ਬਣਨਾ। ਆਮ ਤੌਰ ਤੇ ਜਿਹੜਾ ਇੰਪ੍ਰੈਸ਼ਨ ਹੈ ਨਾ ਵੀ ਜੇ ਤੁਸੀਂ ਖੂਨ ਕਢਾ ਲਿਆ ਤਾਂ ਤੁਹਾਡੀ ਬਾਡੀ 'ਚੋਂ ਘਟ ਜਾਏਗਾ, ਨਹੀਂ, ਬਾਡੀ 'ਚ ਖੂਨ ਘਟਦਾ ਨਹੀਂ ਹੈ, ਐਸਾ ਨਹੀਂ ਹੁੰਦਾ। ਬਾਡੀ ਨੇ ਰੀਜਨਰੇਟ, ਸੈੱਲ ਰੀਜਨਰੇਟ ਕਰਕੇ ਖੂਨ ਦੁਬਾਰਾ ਬਣਾ ਲੈਣਾ ਹੈ। ਇਸ ਕਰਕੇ ਸਾਰਿਆਂ ਨੂੰ ਹੀ ਅੱਗੇ ਆਉਣਾ ਚਾਹੀਦਾ ਹੈ ਤੇ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ। ਕਿਸੇ ਨਾ ਕਿਸੇ ਦੀ ਜਾਨ ਬਚਾਏਗਾ। ਜਦੋਂ ਸਾਨੂੰ ਪਤਾ ਲੱਗ ਗਿਆ ਨਾ ਸਾਡੇ ਖੂਨ ਨੇ ਉਹਦੀ ਜਾਨ ਬਚਾਈ ਹੈ, ਤਾਂ ਮੈਨੂੰ ਲੱਗਦਾ ਹੈ ਕਿ ਉਹ ਦਿਨ ਸਾਡੇ ਲਈ ਸਭ ਤੋਂ ਵੱਧ ਖੁਸ਼ੀ ਦਾ ਦਿਨ।
ਅੱਜ ਮਿਤੀ 22 ਮਾਰਚ 2023 ਨੂੰ ਦੇਸ਼ ਭਗਤ ਪੰਡਿਤ ਚੇਤਨ ਦੇਵ ਸਰਕਾਰੀ ਕਾਲਜ ਆਫ ਐਜੂਕੇਸ਼ਨ ਫਰੀਦਕੋਟ ਵਿਖੇ ਚੌਥਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਜੋ ਕਿ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੈ। ਤਾਂ ਇਸ ਦੇ ਵਿੱਚ ਸਾਡੇ ਨਾਲ ਸਾਡੇ ਰੈੱਡ ਰਿਬਨ ਕਲੱਬ ਦੇ ਸਹਿਯੋਗ ਦੇ ਨਾਲ, ਇਸ ਤੋਂ ਇਲਾਵਾ NSS ਵਿਭਾਗ, ਸਾਡੇ ਓਲਡ ਸਟੂਡੈਂਟ ਐਸੋਸੀਏਸ਼ਨ ਜਿਹੜੀ ਕਾਲਜ ਦੀ ਬਣੀ ਹੋਈ ਹੈ ਉਹਦੇ ਨਾਲ ਅਤੇ Sardar Jaswinder Singh Dhillon Memorial Welfare Society ਦੇ ਸਹਿਯੋਗ ਦੇ ਨਾਲ ਅਸੀਂ ਇਹ ਕੈਂਪ ਲਗਾ ਰਹੇ ਹਾਂ। ਸੋ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਖੂਨਦਾਨੀ ਇਸ ਕੈਂਪ ਦੇ ਵਿੱਚ ਪਹੁੰਚਣ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੀਤ ਸਿੰਘ ਢਿੱਲੋਂ। ਅੱਜ 22 ਤਰੀਕ ਨੂੰ ਜਿਹੜਾ ਦੇਸ਼ ਭਗਤ ਪੰਡਤ ਚੇਤਨ ਦੇਵ ਸਰਕਾਰੀ ਕਾਲਜ ਆਫ ਐਜੂਕੇਸ਼ਨ ਵਿਖੇ ਜਿਹੜਾ ਖੂਨਦਾਨ ਕੈਂਪ ਇਹ ਚੌਥਾ ਲਗਾਇਆ ਜਾ ਰਿਹਾ ਹੈ। ਇਸ ਵਿੱਚ ਵਿਸ਼ੇਸ਼ ਵੱਖ-ਵੱਖ ਸੁਸਾਇਟੀਆਂ ਸਹਿਯੋਗ ਕਰ ਰਹੀਆਂ, ਜਿਵੇਂ ਕਿ Sardar Jaswinder Singh Dhillon Memorial Welfare Society, Red Ribbon Club, ਆਪਣਾ ਓਲਡ ਸਟੂਡੈਂਟ ਐਸੋਸੀਏਸ਼ਨ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ। ਇਹ camp blood bank Guru Gobind Singh Medical College ਦੇ ਟੀਮ ਦੁਆਰਾ ਲਗਾਇਆ ਜਾ ਰਿਹਾ ਹੈ ਜੀ। ਬਾਕੀ ਖੂਨਦਾਨ ਮਹਾਂਦਾਨ ਆਪਾਂ ਨੂੰ ਪਤਾ ਹੀ ਹੈ, ਜਿਵੇਂ ਕਿ ਅੱਜ ਦੇ ਸਮੇਂ ਦੀ ਇਹ ਇੱਕ ਬਹੁਤ ਜ਼ਰੂਰੀ ਲੋੜ ਬਣੀ ਹੋਈ ਹੈ ਕਿ ਹਰ ਇੱਕ ਤੰਦਰੁਸਤ ਵਿਅਕਤੀ ਨੂੰ ਖੂਨ ਦਾਨ ਕਰਨਾ ਚਾਹੀਦਾ। ਜਿਵੇਂ ਆਪਾਂ ਦੇਖਦੇ ਹਾਂ ਕੈਂਸਰ ਦੇ ਮਰੀਜ਼ ਬਹੁਤ ਅੱਜ ਕੱਲ੍ਹ ਹੈ, ਜਾਂ ਡਿਲੀਵਰੀ ਕੇਸ ਹੁੰਦੇ ਆ, ਐਕਸੀਡੈਂਟ ਕੇਸ ਹੁੰਦੇ ਆ, ਖੂਨ ਦੀ ਬਹੁਤ ਲੋੜ ਹੁੰਦੀ ਹੈ। ਅਸੀਂ ਵਾਰ-ਵਾਰ ਹਰ ਵਾਰ ਇਹੀ ਅਪੀਲ ਹਰੇਕ ਦੀ ਸਾਡੀ ਹੁੰਦੀ ਹੈ ਵੀ ਆਪਾਂ ਵੱਧ ਤੋਂ ਵੱਧ ਨਵੇਂ ਡੋਨਰ ਜੋੜੀਏ ਅਤੇ 3 ਮਹੀਨੇ ਬਾਅਦ ਜਦੋਂ ਟਾਈਮ ਪੂਰਾ ਹੋ ਜਾਂਦਾ ਤਾਂ ਆਪਾਂ ਨੂੰ ਖੂਨਦਾਨ ਕਰਨਾ ਚਾਹੀਦਾ ਜੀ। ਅਤੇ ਕੱਲ੍ਹ 23 ਮਾਰਚ ਨੂੰ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਸਾਡਾ ਜਿਹੜਾ ਤੀਜਾ ਕੈਂਪ ਕੱਲ੍ਹ ਨੂੰ ਹੈਗਾ Guru Gobind Singh Medical College blood bank. ਸੋ ਜਿਹੜੇ ਅੱਜ ਨਹੀਂ ਇੱਥੇ ਪਹੁੰਚ ਸਕਣਗੇ ਡੋਨਰ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਕੱਲ੍ਹ ਬਲੱਡ ਬੈਂਕ ਮੈਡੀਕਲ ਪਹੁੰਚ ਕੇ ਖੂਨਦਾਨ ਕਰ ਸਕਦੇ ਆ, ਜਾਂ ਜਿੱਥੇ ਵੀ ਜਿਹਨੂੰ ਵੀ ਲੋੜ ਹੈ, ਤੁਸੀਂ ਕਿਸੇ ਮਰਜ਼ੀ ਸ਼ਹਿਰ 'ਚ ਉੱਥੇ ਹੀ ਬਲੱਡ ਬੈਂਕ ਜਾਂ ਕਿਸੇ ਲੋੜਵੰਦ ਪੇਸ਼ੈਂਟ ਨੂੰ ਜਾ ਕੇ ਖੂਨ ਜ਼ਰੂਰ ਦਾਨ ਕਰੋ ਜੀ। ਧੰਨਵਾਦ।
ਹਾਂਜੀ, ਮੇਰਾ ਨਾਮ ਗੁਰਵਿੰਦਰ ਸਿੰਘ ਢਿੰਗੜਾ, ਸਕੱਤਰ ਓਲਡ ਸਟੂਡੈਂਟ ਐਸੋਸੀਏਸ਼ਨ ਦੇਸ਼ ਭਗਤ ਪੰਡਤ ਚੇਤਨ ਦੇਵ ਸਰਕਾਰੀ ਕਾਲਜ ਆਫ ਐਜੂਕੇਸ਼ਨ ਫਰੀਦਕੋਟ। ਅੱਜ ਦਾ ਜਿਹੜਾ ਮੇਨ ਮੁੱਦਾ ਹੈ, ਉਹ ਇੱਕ ਦੂਜੇ ਦੀ ਜਾਨ ਬਚਾਉਣਾ ਹੈ। ਚਾਹੇ ਉਹ ਸਰਕਾਰਾਂ ਨੇ, ਚਾਹੇ ਸਮਾਜ ਸੇਵੀ ਕਲੱਬਾਂ ਨੇ, ਉਹ ਸਾਰੀਆਂ ਹੀ ਇਸ ਪਾਸੇ ਲੱਗੀਆਂ ਹੋਈਆਂ ਨੇ ਕਿ ਜਿਹੜੇ ਵੀ ਲੋਕ ਜਿਹੜੇ ਹੈਗੇ ਆ ਉਹ ਲੋੜਵੰਦ ਹੈਗੇ ਆ, ਉਹ ਭਾਵੇਂ ਉਹ ਨਸ਼ਾ ਲੈ ਰਹੇ ਹੈ, ਚਾਹੇ ਉਹ ਨਸ਼ਾ ਵੇਚ ਰਹੇ ਹੈਗੇ ਆ, ਉਹਨਾਂ ਨੂੰ ਜਾਗਰੂਕ ਕਰਕੇ ਜਿਹੜਾ ਹੈਗਾ ਇਸ ਦਾ ਕੰਮ ਜਿਹੜਾ ਪੰਜਾਬ ਦੇ ਵਿੱਚੋਂ ਸਫਾਇਆ ਕਰਨਾ ਹੈ। ਔਰ ਉਸੇ ਹੀ ਸੰਬੰਧ ਦੇ ਵਿੱਚ ਸ਼ਹੀਦੀ ਆਜ਼ਮ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਜੋ ਕੱਲ੍ਹ ਹੈ, ਉਸ ਨੂੰ ਸਮਰਪਿਤ ਜਿਹੜਾ ਹੈਗਾ ਚੌਥਾ ਵਿਸ਼ਾਲ ਖੂਨਦਾਨ ਕੈਂਪ ਦੇਸ਼ ਭਗਤ ਪੰਡਿਤ ਚੇਤਨ ਦੇਵ ਸਰਕਾਰੀ ਕਾਲਜ ਆਫ ਐਜੂਕੇਸ਼ਨ ਫਰੀਦਕੋਟ ਵਿਖੇ ਲਗਾਇਆ ਜਾ ਰਿਹਾ ਹੈ ਔਰ ਜਿਸ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਸੰਸਥਾਵਾਂ ਨੇ ਸਹਿਯੋਗ ਦਿੱਤਾ ਹੈ। ਔਰ ਹਮੇਸ਼ਾ ਹੀ ਜਿਹੜਾ ਪ੍ਰਿੰਸੀਪਲ ਔਰ ਜਿਹੜਾ ਸਟਾਫ ਹੈ ਜਾਂ ਬੱਚੇ ਹੈ, ਇਸ ਗੱਲ ਦੇ ਬੜੇ ਰਿਣੀ ਰਹਿਣਗੇ ਕਿ ਹਰ ਸਾਲ ਇਹ ਖੂਨਦਾਨ ਕੈਂਪ ਕਰਕੇ ਬੜੇ ਲੋਕਾਂ ਦੀ ਜਾਨ ਬਚਾ ਰਹੇ ਨੇ। ਖਾਸ ਤੌਰ 'ਤੇ ਵਿਦਿਆਰਥੀਆਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਇਹ ਖੂਨਦਾਨ ਜਿਹੜਾ ਹੈਗਾ ਕਰਨਾ ਹੈਗਾ। ਔਰ ਅਸੀਂ OSA ਦੇ ਵੱਲੋਂ ਸਾਰੇ ਵਿਦਿਆਰਥੀਆਂ ਨੂੰ ਇਹ ਅਪੀਲ ਵੀ ਕਰਦੇ ਹਾਂ ਕਿ ਇਹ ਖੂਨਦਾਨ ਦੀ ਜਿਹੜੀ ਮੁਹਿੰਮ ਹੈਗੀ ਹੈ, ਉਹ ਹਰ ਸਾਲ ਖੂਨਦਾਨ ਦੇਣ, ਕਿਉਂਕਿ ਮੈਂ ਵੀ 22 ਵਾਰ ਖੂਨ ਦਿੱਤਾ ਹੈਗਾ, ਪਰੰਤੂ ਹੁਣ ਇਹ ਜ਼ਿਆਦਾ ਹੋਣ ਕਾਰਨ ਡਾਕਟਰ ਸਾਹਿਬ ਕਹਿੰਦੇ ਹੈਗੇ ਹੈ ਕਿ ਹੁਣ ਤੁਸੀਂ ਖੂਨ ਨਾ ਦਿਓ। ਨਹੀਂ, ਮੇਰੀ ਦਿਲੀ ਇੱਛਾ ਹੈਗੀ ਹੈ ਕਿ ਮੈਂ ਹਰ ਸਾਲ ਜਿਹੜਾ ਖੂਨ ਦੇਵਾਂ, ਕਿਉਂਕਿ ਖੂਨ ਦੇਣ ਦੇ ਫਾਇਦੇ ਬਹੁਤ ਨੇ। ਵੀ ਜੇ ਤੁਹਾਡਾ ਕੋਲੈਸਟਰੋਲ ਵਧਿਆ ਹੈਗਾ ਤਾਂ ਤੁਹਾਡਾ ਕੋਲੈਸਟਰੋਲ ਜਿਹੜਾ ਹੈਗਾ ਬਿਲਕੁਲ ਠੀਕ ਹੋ ਜਾਂਦਾ ਹੈਗਾ। ਚਲੋ ਆਪ ਤਾਂ ਠੀਕ ਰਹਿੰਦਾ ਹੈ, ਜਦੋਂ ਦੂਜੇ ਦੀ ਜਾਨ ਬਚਦੀ ਹੈ ਤਾਂ ਬੜੇ ਮਨ ਨੂੰ ਖੁਸ਼ੀ ਹੁੰਦੀ ਹੈਗੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਖੂਨਦਾਨ ਕਰਨਾ ਚਾਹੀਦਾ ਹੈ, ਕਿਉਂਕਿ ਖੂਨਦਾਨ ਕਰਨਾ ਜਿਹੜਾ ਹੈ ਕਿ ਇੱਕ ਸਭ ਤੋਂ ਵਧੀਆ ਗੱਲ ਹੈਗੀ ਹੈ। ਜੇ ਖੂਨ ਜਿਹੜਾ ਹੈ ਦੁਕਾਨਾਂ 'ਤੇ ਵਿਕਦਾ ਹੁੰਦਾ ਤਾਂ ਸ਼ਾਇਦ ਇਹਦੀ ਲੋੜ ਹੀ ਨਾ ਪੈਂਦੀ, ਕਿਉਂਕਿ ਜੇ ਇਨਸਾਨ ਖੂਨ ਦੇਊਗਾ ਤਾਂ ਹੀ ਜਿਹੜਾ ਹੈਗਾ ਕਿਸੇ ਨੂੰ ਦੁੱਖ ਦਿੱਤਾ ਜਾਊਗਾ। ਸੋ ਮੈਂ ਫੇਰ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਖੂਨਦਾਨ ਕਰਕੇ ਇਹ ਸਮਾਜ ਦੀ ਜਿਹੜੀ ਹੈਗੀ ਹੈ ਆਪਾਂ ਵੱਧ ਤੋਂ ਵੱਧ ਸੇਵਾ ਕਰੀਏ। ਬਹੁਤ ਬਹੁਤ ਧੰਨਵਾਦ ਜੀ।